ਅੱਜ ਕੁਝ ਖੁੱਲ੍ਹੀ ਵਿਚਾਰ ਦਾਸ ਸਾਹਿਬ ਜੀ ਦੇ ਸਾਹਮਣੇ ਰੱਖ ਰਿਹਾ ਹੈ ਗੁਰਬਾਣੀ ਦੀ। ਕੱਲ੍ਹ ਤੋਂ ਕੋਈ ਲੜੀ ਵਿਚਾਰ ਆਪ ਜੀ ਦੇ ਸਾਹਮਣੇ ਰੱਖਾਂਗੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀਆਂ ਦੋ ਪੰਕਤੀਆਂ ਸਾਹਮਣੇ ਆ ਰਹੀਆਂ ਨੇ। ਬਾਹਰ ਭੀਤਰ ਏਕੋ ਜਾਣੋ, ਇਹ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨੇ, ਮਿਟੇ ਨਾ ਬ੍ਰਹਮ ਕੀ ਕਾਈ। ਇੱਕ ਬੜੀ ਪ੍ਰਬਲ ਭ੍ਰਾਂਤੀ ਹੈ, ਭਰਮ ਹੈ। ਭ੍ਰਾਂਤੀ ਉਸ ਨੂੰ ਕਹਿੰਦੇ ਨੇ ਵਸਤੂ ਕੁਛ ਹੋਰ ਹੋਵੇ, ਸਮਝੀ ਕੁਛ ਹੋਰ ਜਾਏ। ਹੈ ਤੇ ਕੁਛ ਹੋਰ, ਸਮਝਿਆ ਕੁਝ ਹੋਰ ਜਾਂਦਾ ਹੈ, ਇਹਨੂੰ ਕਹਿੰਦੇ ਨੇ ਭਰਮ। ਰਵਿਦਾਸ ਇਸ ਨੂੰ ਇੰਝ ਬਿਆਨ ਕਰਦੇ ਨੇ, ਮਾਧਵੇ ਕਿਆ ਕਹੀਏ ਭਰਮ ਐਸਾ, ਭਰਮ ਐਸਾ ਹੈ ਕੈਸਾ, ਜੈਸਾ ਮਾਨੀਏ ਹੋਏ ਨਾ ਤੈਸਾ। ਜੈਸਾ ਅਸੀਂ ਮੰਨ ਲੈਂਦੇ ਹਾਂ ਵੈਸਾ ਹੈ ਨਹੀਂ, ਪਰ ਮੰਨ ਲੈਂਦੇ ਹਾਂ। ਜੈਸਾ ਹੈ ਵੈਸਾ ਜਾਣਦੇ ਨਹੀਂ, ਜੈਸਾ ਮੰਨ ਲੈਂਦੇ ਹਾਂ ਵੈਸਾ ਹੈ ਨਹੀਂ। ਇਹਨੂੰ ਕਹਿੰਦੇ ਨੇ ਭਰਮ। ਜੈਸਾ ਮੰਨ ਲੈਂਦੇ ਹਾਂ ਵੈਸਾ ਹੈ ਨਹੀਂ, ਜੈਸਾ ਹੈ ਇਹ ਜਾਣਦੇ ਨਹੀਂ। ਮਾਧਵੇ ਕਿਆ ਕਹੀਏ ਭ੍ਰਮ ਐਸਾ, ਜੈਸਾ ਮਾਨੀਏ ਹੋਏ ਨਾ ਤੈਸਾ। ਫਿਰ ਕਬੀਰ ਕਹਿੰਦੇ ਨੇ ਸਾਰਾ ਜਗਤ ਭਰਮ ਦੇ ਵਿੱਚ ਜੀ ਰਿਹਾ। ਜੀਵਨ ਹੈ ਕੁਛ, ਸਮਝਦਾ ਕੁਛ ਹੈ। ਜਗਤ ਹੈ ਕੁਛ, ਇਹ ਸਮਝਦਾ ਕੁਛ ਹੈ। ਪਰਮਾਤਮਾ ਹੈ ਕੁਛ, ਇਹ ਜਾਣਦਾ ਕੁਛ ਹੈ। ਹਰ ਵਸਤੂ ਪ੍ਰਤੀ ਭਰਮ ਹੈ, ਭ੍ਰਾਂਤੀ ਹੈ। ਇਸ ਨੂੰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਬੈਰਾਗ ਦੀ ਮੂਰਤੀ ਇੰਜ ਫਰਮਾਨ ਕਰਦੇ ਨੇ, ਜਨ ਨਾਨਕ ਬਿਨ ਆਪਾ ਚੀਨੇ, ਮਿਟੇ ਨਾ ਭਰਮ ਕੀ ਗਾਇ। ਬਾਹਰ ਭੀਤਰ ਏਕੋ ਜਾਣੋ, ਇਹ ਗੁਰ ਗਿਆਨ ਬਤਾਈ। ਆਦਿ ਕਾਲ ਤੋਂ ਮਨੁੱਖਤਾ ਦੋ ਹਿੱਸਿਆਂ 'ਚ ਵੰਡੀ ਰਹੀ ਹੈ, ਅੱਜ ਵੀ ਹੈ। ਬਹੁਤ ਵੱਡਾ ਸਾਰਾ ਤਬਕਾ ਜੋ ਕਹਿੰਦਾ ਸਭ ਕੁਝ ਬਾਹਰ ਹੈ, ਬਾਹਰ ਹੀ ਹੈ।
ਜੋ ਅੱਖਾਂ ਨੂੰ ਰਸ ਮਿਲਦਾ ਹੈ ਬਾਹਰ ਹੈ, ਜੋ ਕੰਨਾਂ ਨੂੰ ਰਸ ਮਿਲਦਾ ਹੈ ਬਾਹਰੋਂ ਮਿਲਦਾ ਹੈ, ਜੋ ਜ਼ਬਾਨ ਨੂੰ ਸਵਾਦ ਆਉਂਦਾ ਹੈ ਬਾਹਰੋਂ ਆਉਂਦਾ ਹੈ, ਜੋ ਖਲੜੀ ਨੂੰ ਰਸ ਮਿਲਦਾ ਹੈ ਸਪਰਸ਼ਤਾ ਦਾ ਬਾਹਰੋਂ ਮਿਲਦਾ ਹੈ, ਜੋ ਅੱਖਾਂ ਨੂੰ ਦੇਖਣ ਦਾ ਰਸ ਮਿਲਦਾ ਬਾਹਰੋਂ ਹੀ ਮਿਲਦਾ ਹੈ। ਇਸ ਨੂੰ ਗੁਰਬਾਣੀ ਇੰਜ ਕਹਿੰਦੀ ਹੈ, ਕੋ ਕਹੇ ਤੋ ਸਭ ਬਾਹਰ ਬਾਹਰ, ਸਭ ਕੁਝ ਬਾਹਰ ਹੈ। ਕੋ ਕਹੇ ਤੋ ਸਭ ਬਾਹਰ ਬਾਹਰ, ਕੋ ਕਹੇ ਤੋ ਸਭ ਮਈਓ। ਪਰ ਕੁਛ ਇੱਕ ਐਸਾ ਤਬਕਾ ਵੀ ਹੈ ਥੋੜਾ ਜਿਹਾ, ਕਹਿੰਦਾ ਨਹੀਂ, ਅੰਦਰ ਹੈ। ਘਟ ਘਟ ਵਾਸੀ ਸਰਬ ਨਿਵਾਸੀ, ਲੇਪ ਨਹੀਂ ਅਲਪਈਓ। ਇਹਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇੰਜ ਫਰਮਾਨ ਕਰਦੇ ਨੇ, ਬਾਹਰ ਭੀਤਰ ਏਕੋ ਜਾਨੋ। ਸ਼ਬਦ ਤੇ ਬੜੇ ਸਰਲ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਬੋਲ, ਬੋਲ ਬੜੇ ਸਰਲ ਨੇ, ਬਾਰੀਕੀ ਬੜੀ ਹੈ, ਉਹ ਛੂੰਹਦੇ ਬਹੁਤ ਗਹਿਰਾਈ ਨੂੰ ਨੇ। ਬਾਹਰ ਭੀਤਰ ਏਕੋ ਜਾਨੋ। ਇੱਕ ਤਬਕਾ ਜ਼ਮੀਨ ਤੇ ਰਿਹਾ ਬਹੁ ਗਿਣਤੀ ਵਿੱਚ, ਜੋ ਕੁਛ ਮਿਲਦਾ ਹੈ ਮਿਲਦਾ ਤੇ ਬਾਹਰੋਂ ਹੀ ਹੈ, ਅੰਦਰੋਂ ਤੇ ਕੱਖ ਨਹੀਂ ਲੱਭਦਾ, ਕੁਛ ਵੀ ਨਹੀਂ। ਅੱਖਾਂ ਨੂੰ ਵੇਖ ਕੇ ਕੁਝ ਰਸ ਮਿਲਿਆ, ਬਾਹਰੋਂ ਮਿਲਿਆ। ਜਾਂ ਇੰਜ ਮੈਂ ਕਹਿ ਦਿਆਂ, ਮਨੁੱਖ ਨੂੰ ਰਸ ਚਾਹੀਦਾ, ਹੋਰ ਕੁਛ ਵੀ ਨਹੀਂ ਚਾਹੀਦਾ। ਬੇਰਸੀ ਸਿਰ ਦਾ ਬੋਝ ਬਣ ਜਾਂਦੀ ਹੈ, ਬੇਰਸੀ ਦੁੱਖ ਨੂੰ ਜਨਮ ਦਿੰਦੀ ਹੈ, ਬੇਰਸੀ ਬੇਚੈਨ ਕਰ ਦਿੰਦੀ ਹੈ। ਬੇਰਸੀ 'ਚ ਬਹੁਤ ਸਮੇਂ ਤੱਕ ਬੈਠਣਾ, ਬਹੁਤ ਸਮੇਂ ਤੱਕ ਜੀਵਣਾ, ਬੇਰਸੀ 'ਚ ਮਨੁੱਖ ਕਿਸ ਤਰ੍ਹਾਂ ਜੀਵੇਗਾ, ਕਿਤਨੇ ਚਿਰ ਤੱਕ ਜੀਵੇਗਾ? ਕਹਿੰਦੇ ਨੇ ਮਨੁੱਖ ਨੂੰ ਹਰ ਵਕਤ ਤੇ ਹਰ ਹਾਲਤ ਵਿੱਚ ਰਸ ਹੀ ਚਾਹੀਦਾ ਹੈ, ਰਸ ਚਾਹੀਦਾ ਹੈ, ਰਸ। ਤੋ ਐਸਾ ਇੱਕ ਤਬਕਾ ਬਹੁਤਾਤ ਵਿੱਚ ਉਹ ਕਹਿੰਦਾ ਰਸ ਤੇ ਬਾਹਰੋਂ ਮਿਲਦਾ ਹੈ। ਕੁਝ ਵੇਖ ਕੇ ਰਸ ਮਿਲਦਾ, ਕੁਝ ਸੁਣ ਕੇ ਰਸ ਮਿਲਦਾ, ਕੁਝ ਖਾ ਕੇ ਰਸ ਮਿਲਦਾ, ਕੁਝ ਸੁੰਘ ਕੇ ਰਸ ਮਿਲਦਾ, ਕੁਝ ਸਪਰਸ਼ ਕਰਕੇ ਮਿਲਦਾ, ਬਾਹਰੋਂ ਮਿਲਦਾ। ਤੋ ਸਭ ਕੁਝ ਬਾਹਰੋਂ ਹੀ ਹੈ। ਯਤਨ ਕਰੋ, ਉਦਮ ਕਰੋ, ਬਾਹਰ ਜੋ ਇਸ ਰਸ ਨੇ ਇਹਦਾ ਸੰਗ੍ਰਹਿ ਕਰ ਲਓ, ਬਹੁਤਾਤ ਵਿੱਚ ਪ੍ਰਾਪਤ ਹੋਵੇ, ਸੁਖਿਆਰੇ ਢੰਗ ਨਾਲ ਪ੍ਰਾਪਤ ਹੋਵੇ, ਸੁਹੇਲੇ ਢੰਗ ਨਾਲ ਪ੍ਰਾਪਤ ਹੋਵੇ, ਤਾਂ ਉਦਮਸ਼ੀਲ ਹੋ ਜਾਂਦੇ ਨੇ। ਇਹ ਇੱਕ ਬਹੁਤ ਵੱਡਾ ਤਬਕਾ ਰਿਹਾ ਹੈ। ਉਹ ਕਹਿੰਦੇ ਨੇ ਅੰਦਰ ਝਾਤ ਮਾਰ ਕੇ ਅਸੀਂ ਦੇਖੀਏ, ਕੋਈ ਰਸ ਹੋਵੇ ਐਸਾ ਪਕੜ ਦੇ ਚ ਨਹੀਂ ਆਇਆ।
ਆਪ ਸਾਰੇ ਸਿਆਣੇ ਬੈਠੇ ਹੋ, ਤੇ ਇਹ ਬਹੁਤ ਵੱਡਾ ਤਬਕਾ ਹਰ ਸਮੇਂ ਜ਼ਮੀਨ ਤੇ ਰਿਹਾ, ਬਹੁ ਗਿਣਤੀ। ਦੂਸਰਾ ਇੱਕ ਤਬਕਾ ਬਹੁਤ ਛੋਟਾ, ਬਹੁਤ ਛੋਟਾ, ਥੋੜ੍ਹੇ ਜਿਹੇ ਐਲਾਨੀਆ ਕਹਿੰਦੇ ਰਹੇ ਨੇ, ਨਹੀਂ, ਮਹਾਰਸ ਅੰਦਰ ਹੈ, ਮਹਾ ਸੁਖ ਅੰਦਰ ਹੈ, ਮਹਾ ਆਨੰਦ ਅੰਦਰ ਹੈ, ਔਰ ਐਸਾ ਰਸ ਹੈ ਜੋ ਕਦੀ ਬੇਰਸ ਹੁੰਦਾ ਵੀ ਨਹੀਂ। ਬਾਹਰ ਦਾ ਇੱਕ ਰੂਪ ਜੋ ਵੇਖਦਿਆਂ ਰਸ ਆ ਰਿਹਾ ਹੈ, ਲਗਾਤਾਰ ਵੇਖਦਿਆਂ, ਲੰਬੇ ਸਮੇਂ ਤੱਕ ਵੇਖਦਿਆਂ ਰਸ ਬੇਰਸ ਹੋ ਜਾਏਗਾ। ਬਾਹਰ ਦਾ ਇੱਕ ਗੀਤ, ਇੱਕ ਸੰਗੀਤ ਦੀ ਧੁਨ ਸੁਣਦਿਆਂ ਰਸ ਆ ਰਿਹਾ ਹੈ, ਲਗਾਤਾਰ ਸੁਣਦੇ ਰਹੇ, ਬਾਰ-ਬਾਰ ਸੁਣਦੇ ਰਹੇ, ਉਹ ਸੰਗੀਤ ਦੀ ਧੁਨ ਬੇਰਸ ਹੋ ਜਾਏਗੀ, ਬੇਰਸ ਹੋ ਜਾਏਗੀ। ਬਾਹਰ ਦਾ ਇੱਕ ਰਸ ਬਾਰ-ਬਾਰ ਖਾਂਦੇ ਰਹੇ, ਬੜਾ ਰਸ, ਬੜਾ ਰਸ, ਪਰ ਬਾਰ-ਬਾਰ ਖਾਂਦੇ ਰਹੇ, ਲਗਾਤਾਰ ਖਾਂਦੇ ਰਹੇ, ਮੂੰਹ ਪੈ ਜਾਏਗਾ ਬੇਰਸ, ਬੇਰਸ। ਉਸ ਰਸ ਨੂੰ ਫਿਰ ਪਰਿਵਰਤਿਤ ਕਰਨਾ ਪਏਗਾ, ਤਬਦੀਲ ਕਰਨਾ ਪਏਗਾ। ਹਰ ਰਸ ਬੇਰਸ ਹੋ ਜਾਂਦਾ ਹੈ। ਬਾਵਨ ਅੱਖਰੀ 'ਚ ਐਸਾ ਫਰਮਾਨ ਹੈ, ਰਾ ਰਾ ਰਸ ਨਿਰਸ ਕਰ ਜਾਣੇ। ਰੱਰੇ ਤੋਂ ਰਾ ਰਾ ਰਸ ਨਿਰਸ ਕਰ ਜਾਣੇ। ਅਸੀਂ ਤੇ ਇਹ ਜਾਣਿਆ ਹਰ ਰਸ ਬੇਰਸ ਹੋ ਜਾਂਦਾ ਹੈ, ਨਿਰਸ ਹੋ ਜਾਂਦਾ ਹੈ। ਠੀਕ ਹੈ, ਰਸ ਬਦਲ ਜਾਏਗਾ, ਦੂਜੀ ਸੰਗੀਤ ਦੀ ਧੁਨ ਸੁਣ ਲਵਾਂਗੇ, ਕੋਈ ਦੂਜਾ ਪਕਵਾਨ ਖਾ ਲਵਾਂਗੇ, ਇੱਕ ਪਕਵਾਨ ਮੂੰਹ ਪੈ ਗਿਆ, ਬੇਰਸ ਹੋ ਗਿਆ, ਬਦਲਦੇ ਹਾਂ, ਬਦਲਦੇ। ਇੱਕ ਸੰਗੀਤ ਦੀ ਧੁਨ ਸੁਣਦੇ ਹਾਂ ਸੁਣਦੇ ਹਾਂ ਬੇਰਸ ਹੋ ਗਈ ਹੈ, ਬਦਲਦੇ ਹਾਂ। ਇੱਕ ਰੂਪ ਵੇਖਦੇ ਹਾਂ ਵੇਖਦੇ ਹਾਂ ਬੇਰਸ ਹੋ ਗਏ, ਬਦਲਦੇ ਹਾਂ। ਮਨੁੱਖ ਨੂੰ ਬਾਹਰੋਂ ਸੰਪੰਨਤਾ ਚਾਹੀਦੀ ਏ, ਤਾਕਤ ਚਾਹੀਦੀ ਏ, ਸ਼ਕਤੀ ਚਾਹੀਦੀ ਏ, ਰੂਪ ਨੂੰ ਬਦਲ ਸਕੇ, ਰਸ ਨੂੰ ਬਦਲ ਸਕੇ। ਇਹ ਜੋ ਰਸ ਨੇ ਇਹਨਾਂ ਨੂੰ ਤਬਦੀਲ ਕਰ ਸਕੇ, ਕਮਜ਼ੋਰ ਮਨੁੱਖ ਬਦਲ ਨਹੀਂ ਸਕਦਾ। ਇਹ ਵੀ ਮੈਂ ਅਰਜ਼ ਕਰਦੇ ਹਾਂ। ਤਾਂ ਮਨੁੱਖ ਨੂੰ ਸ਼ਕਤੀ ਚਾਹੀਦੀ ਏ, ਤਾਕਤ ਚਾਹੀਦੀ ਏ, ਸੰਪੰਨਤਾ ਚਾਹੀਦੀ ਏ, ਕਿਉਂਕਿ ਰਸ ਬੇਰਸ ਹੋ ਜਾਂਦੇ ਨੇ ਤੇ ਬਦਲਦੇ ਰਹੀਏ, ਬਦਲਦੇ ਰਹੀਏ। ਜੀਵਨ ਭਰ ਇਹ ਪੁਨਰੁਕਤੀ ਬਣੀ ਰਹਿੰਦੀ ਹੈ।
ਐਲਾਨੀਆ ਤੌਰ ਤੇ ਇੱਕ ਤਬਕੇ ਨੇ ਕਹਿ ਦਿੱਤਾ, ਜੋ ਕੁਝ ਹੈ ਬਾਹਰ ਹੀ ਹੈ। ਕਬੀਰ ਐਸਾ ਕਹਿ ਰਹੇ ਨੇ, ਕੋ ਕਹੇ ਤੋ ਸਭ ਬਾਹਰ ਬਾਹਰ, ਬੜੀ ਕੀਮਤੀ ਪੰਕਤੀ, ਕੁਛ ਵੀ ਨਹੀਂ ਹੈ ਅੰਦਰ, ਜੋ ਕੁਛ ਹੈ ਬਾਹਰ ਹੈ। ਪਰ ਕੋ ਕਹੇ ਤੋ ਸਭ ਮਈਓ। ਇੱਕ ਛੋਟਾ ਜਿਹਾ ਤਬਕਾ, ਮੈਂ ਫਿਰ ਅਰਜ਼ ਕਰਾਂ, ਇੱਕ ਫੀਸਦੀ ਵੀ ਨਹੀਂ ਕਹਿ ਸਕਦੇ, ਕੋਈ ਹਜ਼ਾਰਾਂ 'ਚ ਇੱਕ ਅੱਧਾ ਜੋ ਐਲਾਨੀਆ ਕਹਿੰਦਾ ਨਹੀਂ, ਮਹਾਰਸ ਅੰਦਰ ਹੈ, ਐਸਾ ਰਸ ਬੇਰਸ ਨਹੀਂ ਆਉਂਦਾ। ਮਹਾਨ ਸੰਗੀਤ ਦੀ ਧੁਨ ਅਨਾਹਦ ਨਾਦ ਅੰਦਰ ਹੈ, ਜੋ ਸੁਣਦਿਆਂ ਸੁਣਦਿਆਂ ਰਸ ਵੱਧਦਾ ਤੇ ਹੈ, ਬੇਰਸ ਨਹੀਂ ਹੁੰਦਾ। ਮਹਾਨ ਸੁਗੰਧ ਅੰਦਰ ਹੈ, ਸੁੰਘਦਿਆਂ ਸੁੰਘਦਿਆਂ ਰਸ ਵੱਧਦਾ ਤੇ ਹੈ, ਬੇਰਸ ਨਹੀਂ ਆਉਂਦਾ। ਮਹਾਨ ਭੋਜਨ ਅੰਦਰ ਹੈ, ਖਾਂਦਿਆਂ ਖਾਂਦਿਆਂ ਰਸ ਵੱਧਦਾ ਹੈ, ਭੁੱਖ ਵੱਧਦੀ ਹੈ, ਰਸ ਕਦੀ ਬੇਰਸ ਨਹੀਂ ਆਉਂਦਾ। ਲੇਕਿਨ ਇਸ ਦਾ ਇਹ ਮਤਲਬ ਨਹੀਂ ਬਾਹਰ ਰਸ ਨਹੀਂ ਹੈ, ਹੈ ਲੇਕਿਨ ਰਸ ਬੇਰਸ ਹੋ ਜਾਂਦਾ ਹੈ। ਰਾ ਰਾ ਰਸ ਨਿਰਸ ਕਰ ਜਾਣਿਆ। ਇਹਦਾ ਫਿਰ ਇਲਾਜ ਕਰਦੇ ਨੇ ਬਾਹਰ ਮੁਖੀ ਕੋਈ ਨਹੀਂ, ਰਸ ਬਦਲਦੇ ਨੇ। ਇੱਕ ਸੰਗੀਤ ਦੀ ਧੁਨ ਸੁਣਦੇ ਹਾਂ ਬੇਰਸ ਹੋ ਗਈ ਹੈ, ਬਦਲਦੇ ਹਾਂ। ਇੱਕ ਕਵਿਤਾ ਬਾਰ-ਬਾਰ ਸੁਣਦੇ ਹਾਂ ਬੇਰਸ ਹੋ ਗਈ ਹੈ, ਬਦਲਦੇ ਹਾਂ। ਇੱਕ ਰੂਪ ਰੰਗ ਵੇਖਦਿਆਂ ਵੇਖਦਿਆਂ ਬੇਰਸ ਹੋ ਗਿਆ, ਬਦਲਦੇ ਹਾਂ। ਇੱਕ ਭੋਜਨ, ਇੱਕ ਸਵਾਦ ਖਾਂਦਿਆਂ ਖਾਂਦਿਆਂ ਬੇਰਸ ਹੋ ਗਿਆ, ਬਦਲਦੇ ਹਾਂ। ਇਹ ਇਹਨਾਂ ਨੇ ਤਰੀਕਾ ਕੱਢਿਆ, ਬਦਲ ਸਕੀਏ, ਬਦਲਦੇ ਰਹੀਏ, ਇਹਦੇ ਵਾਸਤੇ ਸੰਪੰਨਤਾ ਚਾਹੀਦੀ ਹੈ, ਤਾਕਤ ਚਾਹੀਦੀ। ਇੱਕ ਗਰੀਬ ਮਨੁੱਖ, ਮੁਫਲਸ ਮਨੁੱਖ ਇਹ ਬਦਲ ਨਹੀਂ ਸਕਦਾ, ਸਭ ਕੁਝ ਨੂੰ ਬਾਰ-ਬਾਰ ਬਦਲ ਨਹੀਂ ਸਕਦਾ। ਤੋ ਜਿਹੜੇ ਬਦਲਣ ਦੀ ਸਮਰੱਥਾ ਰੱਖਦੇ ਸਨ, ਉਹਨਾਂ ਨੇ ਐਲਾਨੀਆ ਕਹਿ ਦਿੱਤਾ ਸਭ ਕੁਝ ਬਾਹਰ ਹੈ। ਮੁਗਲ ਸ਼ਹਿਨਸ਼ਾਹ ਜਿਸ ਨੇ ਭਾਰਤ ਦੇ ਵਿੱਚ ਪਹਿਲੇ ਮੁਗਲਿਆ ਸਲਤਨਤ ਦੀ ਬੁਨਿਆਦ ਰੱਖੀ, ਜਿਸ ਤੋਂ ਮੁਗਲ ਸ਼ਹਿਨਸ਼ਾਹੀਅਤ ਸ਼ੁਰੂ ਹੋਈ, ਬਾਬਰ, ਉਹ ਕਹਿੰਦਾ ਰੋਜ਼ੋ ਨੋ ਬਹਾਰੋ ਮੈਂ ਵਾ ਦਿਲ ਰੁਬਾ ਖੁਸ਼ਸਤ, ਬਾਬਰ ਬਾ ਐਸ਼ ਕੋਸ਼ ਕਿ ਆਲਮ ਦੁਬਾਰਾ ਨੇਸਤ। ਐਸ਼ ਕਰ ਲੈ, ਨਿਤ ਨਵਾਂ ਰੂਪ, ਨਿਤ ਨਵਾਂ ਰੰਗ, ਨਿਤ ਨਵਾਂ ਭੋਜਨ, ਨਿਤ ਨਵੀਂ ਸੰਗੀਤ ਦੀ ਧੁਨ, ਨਿਤ ਨਵੀਂ ਸੁਗੰਧ, ਨਿਤ ਨਵੀਂ ਸਪਰਸ਼ਤਾ।
ਨਿਰਾਸ਼ ਹੋਣ ਦੀ ਕੀ ਲੋੜ ਹੈ, ਦੁਖੀ ਹੋਣ ਦੀ ਕੀ ਲੋੜ ਹੈ? ਇੱਕ ਬਾਦਸ਼ਾਹ ਐਸਾ ਕਰ ਸਕਦਾ ਹੈ, ਬਦਲ ਸਕਦਾ ਹੈ। ਤੋ ਐਲਾਨੀਆ ਕਹਿ ਦਿੱਤਾ, ਜੋ ਕੁਝ ਹੈ ਬਾਹਰ ਹੈ, ਬਾਹਰ ਹੈ। ਇਸ ਤਰ੍ਹਾਂ ਦੇ ਮਨੁੱਖ ਨੂੰ ਕਹਿੰਦੇ ਨੇ ਬਾਹਰ ਮੁਖੀ, ਜਿੱਦਾਂ ਸਭ ਕੁਝ ਬਾਹਰ ਹੈ। ਪਰ ਕੋ ਕਹੇ ਤੋ ਸਭ ਮਈਓ, ਇੱਕ ਤਬਕਾ ਨਿਰਾਸ਼ ਲੋਕਾਂ ਦਾ, ਉਦਾਸ ਲੋਕਾਂ ਦਾ, ਜੋਗੀਆਂ ਦਾ, ਜੰਗਮਾਂ ਦਾ, ਦਿਗੰਬਰੀਆਂ ਦਾ ਹਮੇਸ਼ਾ ਜ਼ਮੀਨ ਤੇ ਰਿਹਾ, ਜਿਨ੍ਹਾਂ ਨੇ ਕਿਹਾ ਇਹ ਮਹਾਰਸ ਅੰਦਰ ਹੈ, ਇਹ ਮਹਾਨ ਸੰਗੀਤ ਦੀ ਧੁਨ ਅੰਦਰ ਹੈ, ਇਹ ਮਹਾਨ ਰੂਪ ਅੰਦਰ ਹੈ। ਇਸ ਨੂੰ ਵਿਗਿਆਨ ਨੇ ਤੇ ਨਹੀਂ ਮੰਨਿਆ, ਕਿਸੇ ਚੋਟੀ ਦੇ ਸਾਇੰਟਿਸਟ ਨੇ ਐਸਾ ਨਹੀਂ ਮੰਨਿਆ ਕਿ ਅੰਦਰ ਕੋਈ ਮਹਾਨ ਸੰਗੀਤ ਦੀ ਧੁਨ ਵੀ ਹੈ। ਬਾਹਰ ਨਾਦ ਹੈ, ਗੁਰਬਾਣੀ ਕਹਿੰਦੀ ਹੈ ਅੰਦਰ ਅਨਾਹਦ ਹੈ। ਬਾਹਰ ਜੋ ਸਾਡੇ ਕੰਨ ਸੁਣਦੇ ਨੇ ਇਹਨੂੰ ਕਹਿੰਦੇ ਨੇ ਆਹਦ ਸ਼ਬਦ। ਆਹਦ ਕਹਿੰਦੇ ਨੇ ਚੋਟ ਨੂੰ, ਜੋ ਚੋਟ ਨਾਲ ਆਵਾਜ਼ ਪੈਦਾ ਹੁੰਦੀ ਹੈ। ਐ ਦੋ ਹੱਥ ਵੱਜਣ ਤੇ ਆਵਾਜ਼ ਤਾੜੀ, ਪੱਥਰ ਨੂੰ ਪੱਥਰ ਨਾਲ ਮਾਰੀਏ, ਲੋਹੇ ਦੀ ਲੋਹੇ ਨਾਲ ਚੋਟ ਕਰੀਏ, ਪਿੱਤਲ ਨੂੰ ਪਿੱਤਲ ਨਾਲ ਚੋਟ ਕਰੀਏ ਜਾਂ ਪਿੱਤਲ ਦੀ ਲੋਹੇ ਨਾਲ ਹੋਵੇ, ਇਹਨੂੰ ਆਹਤ ਨੂੰ ਕਹਿੰਦੇ ਨੇ ਚੋਟ। ਆਹਤ ਸ਼ਬਦ ਜੋ ਦੋ ਚੀਜ਼ਾਂ ਦੇ ਟਕਰਾਓ ਤੋਂ ਪੈਦਾ ਹੁੰਦਾ, ਇਹ ਕੰਨ ਸੁਣਦੇ ਨੇ। ਅਨਾਹਦ ਸ਼ਬਦ ਜੋ ਦੋ ਚੀਜ਼ਾਂ ਦੇ ਟਕਰਾਓ ਤੋਂ ਨਹੀਂ ਪੈਦਾ ਹੁੰਦਾ, ਸਿੱਧਾ ਪਰਮਾਤਮਾ ਤੋਂ ਆਇਆ ਹੈ ਔਰ ਵਿਆਪਕ ਹੈ। ਕਿਉਂਕਿ ਪਰਮਾਤਮਾ ਵਿਆਪਕ ਹੈ, ਅਨਾਹਦ ਨਾਦ ਵਿਆਪਕ ਹੈ, ਆਹਦ ਸ਼ਬਦ ਵਿਆਪਕ ਨਹੀਂ ਹੈ। ਕਿਸੇ ਵੀ ਵਸਤੂ ਦੀ ਚੋਟ ਨਾਲ ਕੋਈ ਸ਼ਬਦ ਪੈਦਾ ਹੋਏ ਜਾਂ ਜੋ ਕੁਝ ਮੈਂ ਬੋਲ ਰਿਹਾ, ਮੇਰਾ ਇਹ ਬੋਲ ਵਿਆਪਕ ਨਹੀਂ ਹੈ, ਇਹ ਵੀ ਆਹਦ ਸ਼ਬਦ ਹੈ। ਇੱਥੇ ਤੁਸੀਂ ਸੁਣ ਰਹੇ ਹੋ, ਇਹ ਕੋਈ ਵਿਆਪਕ ਨਹੀਂ ਹੈ। ਆਹਦ ਸ਼ਬਦ ਵਿਆਪਕ ਨਹੀਂ ਆਉਂਦਾ, ਅਨਾਹਦ ਵਿਆਪਕ ਹੈ। ਕੋਈ ਵੀ ਰੂਪ, ਕੋਈ ਵੀ ਸੁੰਦਰ ਦ੍ਰਿਸ਼ ਬਾਹਰ ਦਾ ਵਿਆਪਕ ਨਹੀਂ ਆਉਂਦਾ। ਗਾਲਿਬ ਨੇ ਕਿਧਰੇ ਆਪਣੇ ਦੋਸਤ ਉਸਤਾਦ ਜ਼ੌਕ ਨੂੰ ਲਿਖਿਆ ਸੀ, ਮਿੱਤਰਾ ਬੜਾ ਮੇਰਾ ਚਿੱਤ ਕਰਦਾ ਹੈ ਬਗੀਚੇ ਦਾ ਸੁਹੱਪਣ ਮੈਂ ਚੱਦਰ ਦੇ 'ਚ ਬੰਨ੍ਹ ਕੇ, ਪੋਟਲੀ ਬੰਨ੍ਹ ਕੇ ਤੇਰੇ ਕੋਲ ਲਿਆਵਾਂ, ਪਰ ਕਰਾਂ ਕੀ, ਲਿਆ ਨਹੀਂ ਸਕਦਾ। ਇੰਨਾ ਸੁੰਦਰ ਬਗੀਚਾ ਹੈ, ਇਤਨੇ ਸੁੰਦਰ ਫੁੱਲ ਖਿੜੇ ਹੋਏ ਨੇ, ਇਤਨੀ ਗਜ਼ਬ ਦੀ ਮਹਿਕ ਹੈ, ਐਸਾ ਸੋਹਣਾ ਵਾਤਾਵਰਣ ਹੈ, ਚਾਹੁੰਦਾ ਮੈਂ ਇਹਦੀ ਪੋਟਲੀ ਬੰਨ੍ਹ ਕੇ ਤੇਰੇ ਕੋਲ ਲਿਆਵਾਂ, ਪਰ ਕਿਸ ਤਰ੍ਹਾਂ ਲਿਆਵਾਂ?
ਕੋਈ ਵੀ ਸੁੰਦਰ ਦ੍ਰਿਸ਼ ਵਿਆਪਕ ਨਹੀਂ ਹੈ, ਕੋਈ ਵੀ ਸੰਗੀਤ ਦੀ ਧੁਨ ਵਿਆਪਕ ਨਹੀਂ ਹੈ, ਕੋਈ ਵੀ ਰਸਨਾ ਦਾ ਰਸ ਵਿਆਪਕ ਨਹੀਂ ਹੈ। ਇੱਕ ਜਗ੍ਹਾ ਹੈ, ਦੂਜੀ ਜਗ੍ਹਾ ਨਹੀਂ, ਉਪਲਬਧ ਕਰਨਾ ਪਏਗਾ। ਮਹਾਰਸ ਵਿਆਪਕ ਹੈ, ਮਹਾਨਾਦ ਵਿਆਪਕ ਹੈ, ਮਹਾਰੂਪ ਵਿਆਪਕ ਹੈ। ਉਹ ਜੋ ਨਾਦ ਵਿਆਪਕ ਹੈ ਤੇ ਅੰਦਰ ਸੁਣਾਈ ਦਿੰਦਾ ਹੈ, ਇਹਨੂੰ ਅਨਾਹਦ ਕਹਿੰਦੇ ਨੇ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਘਟ ਘਟ ਵਾਜੇ ਨਾਦ, ਘਟ ਘਟ ਦੇ ਚ ਵੱਜ ਰਿਹਾ। ਚੋਟੀ ਤੋਂ ਚੋਟੀ ਦੇ ਸਾਇੰਟਿਸਟ ਨੇ ਵੀ ਅਜੇ ਤੱਕ ਤੇ ਨਹੀਂ ਮੰਨਿਆ ਕੋਈ ਅਨਾਹਦ ਵੀ ਹੈ, ਕੋਈ ਮਹਾਰਸ ਵੀ ਹੈ ਅੰਦਰ। ਕਹਿੰਦੇ ਨਹੀਂ, ਮਾਸ ਹੈ, ਖੂਨ ਹੈ, ਮਿੰਝ ਹੈ, ਹੱਡੀਆਂ ਨੇ, ਇੰਨਾ ਕੁਝ ਲੱਭਦਾ ਹੈ। ਜੇ ਚੀਰਾ ਫਾੜੀ ਕਰਦੇ ਹਾਂ, ਮਾਸ ਲੱਭਦਾ ਹੈ, ਚਰਬੀ ਲੱਭਦੀ ਹੈ, ਖੂਨ ਲੱਭਦਾ ਹੈ, ਹੱਡੀਆਂ ਲੱਭਦੀਆਂ ਨੇ, ਦੁਰਗੰਧ ਲੱਭਦੀ ਹੈ, ਮਹਾਨ ਸੁਗੰਧ ਤੇ ਲੱਭਦੀ ਕੋਈ ਨਹੀਂ। ਮਹਾਨ ਸੰਗੀਤ ਦੀ ਧੁਨ ਅਨਾਹਦ ਨਾਦ ਜੋ ਘਟ ਘਟ ਵਾਜੇ ਨਾਦ, ਮਹਾਂਪੁਰਸ਼ ਕਹਿੰਦੇ ਨੇ, ਅਵਤਾਰ ਕਹਿੰਦੇ ਨੇ, ਉਹ ਤੇ ਸੁਣਾਈ ਨਹੀਂ ਦਿੰਦਾ। ਇਹ ਯੁੱਗ ਬਹੁਤਾ ਵਿਗਿਆਨ ਤੋਂ ਪ੍ਰਭਾਵਿਤ ਹੈ, ਸਾਇੰਸਦਾਨਾਂ ਤੋਂ ਪ੍ਰਭਾਵਿਤ ਹੈ। ਤੋ ਕਿਸੇ ਵੀ ਚੋਟੀ ਦੇ ਵਿਗਿਆਨਕ ਨੇ, ਚੋਟੀ ਦੇ ਸਾਇੰਟਿਸਟ ਨੇ ਅਨਾਹਦ ਨਾਦ ਨੂੰ ਨਹੀਂ ਮੰਨਿਆ, ਉਸ ਮਹਾਰੂਪ ਨੂੰ ਨਹੀਂ ਮੰਨਿਆ, ਉਸ ਮਹਾਨ ਸੰਗੀਤ ਦੀ ਧੁਨ ਨੂੰ ਨਹੀਂ ਮੰਨਿਆ। ਇਸ ਵਾਸਤੇ ਇੰਜ ਕਹਿ ਲਓ, ਗੁਸਤਾਖੀ ਮਾਫ, ਨੱਬੇ ਫੀਸਦੀ ਦੁਨੀਆ ਨਾਸਤਿਕ ਹੈ, ਨਾਸਤਿਕ ਹੈ। ਜਿਹੜੇ ਮੰਦਰ, ਮਸਜਿਦ, ਗੁਰਦੁਆਰੇ, ਚਰਚ ਨਹੀਂ ਜਾਂਦੇ, ਐਲਾਨੀਆਂ ਕਹਿੰਦੇ ਨੇ ਕੋਈ ਲੋੜ ਨਹੀਂ, ਇਹ ਤੇ ਨਾਸਤਿਕ ਹਨ। ਪਰ ਜਿਹੜੇ ਆਉਂਦੇ ਨੇ ਮੰਦਰ, ਮਸਜਿਦ, ਗੁਰਦੁਆਰੇ, ਇਹਨਾਂ ਦਾ ਵੀ ਭਰੋਸਾ ਨਹੀਂ ਵੱਜਦਾ ਬਈ ਹੈ ਅਨਾਹਦ ਨਾਦ ਵੀ ਹੈ, ਇਹਨਾਂ ਦਾ ਵੀ ਕੋਈ ਭਰੋਸਾ ਨਹੀਂ। ਮੈਂ ਦਾਅਵੇ ਨਾਲ ਕਹਿੰਦਾ, ਕਮ ਸੇ ਕਮ ਇਤਨੀ ਗੱਲ ਤੇ ਮੈਂ ਦਾਅਵੇ ਨਾਲ ਕਹਿੰਦਾ, ਇਹਨਾਂ ਦਾ ਵੀ ਭਰੋਸਾ ਨਹੀਂ ਕੋਈ ਮਹਾਨ ਸੰਗੀਤ ਦੀ ਧੁਨ ਹੈ ਅੰਦਰ, ਉਹ ਮਹਾਨ ਰੂਪ ਹੈ। ਕਿਉਂਕਿ ਜਿਸ ਢੰਗ ਨਾਲ ਇੱਕ ਸਾਇੰਟਿਸਟ ਸਰੀਰ ਦੀ ਚੀਰਾ ਫਾੜੀ ਕਰਦਾ ਹੈ, ਪੱਲੇ ਤੇ ਕੁਛ ਨਹੀਂ ਪੈਂਦਾ, ਹੱਥ ਤੇ ਕੁਛ ਵੀ ਨਹੀਂ ਆਉਂਦਾ, ਪ੍ਰਤੱਖ ਰੂਪ ਦੇ ਤੇ ਕੋਈ ਦਿਖਾਈ ਦਿੰਦਾ ਨਹੀਂ। ਇਸ ਵਾਸਤੇ ਜਿਹੜੇ ਵਿਚਾਰੇ ਆ ਵੀ ਜਾਂਦੇ ਨੇ ਮੰਦਰ, ਮਸਜਿਦ, ਗੁਰਦੁਆਰੇ, ਪੂਜਾ ਪਾਠ ਕਰ ਵੀ ਲੈਂਦੇ ਨੇ, ਸਾਰੀ ਜ਼ਿੰਦਗੀ ਉਹਨਾਂ ਦਾ ਭਰੋਸਾ ਡੋਲਦਾ ਰਹਿੰਦਾ ਹੈ। ਇਸੇ ਵਾਸਤੇ ਸਤਿਗੁਰ ਦੀ ਬਾਣੀ ਸਾਨੂੰ ਅਰਦਾਸ ਕਰਨਾ ਸਿਖਾਉਂਦੀ ਹੈ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਇਹ ਪ੍ਰਭੂ, ਭਰੋਸਾ ਤੇ ਡੋਲਦਾ ਹੈ, ਚੰਗੇ ਚੰਗੇ ਗਿਆਨੀਆਂ ਦਾ ਭਰੋਸਾ ਡੋਲਦਾ ਹੈ, ਚੰਗੇ ਚੰਗੇ ਪਾਠੀਆਂ ਦਾ ਭਰੋਸਾ ਡੋਲਦਾ ਹੈ, ਚੰਗੇ ਚੰਗੇ ਦਾਨੀ ਤੇ ਸੇਵਾਦਾਰਾਂ ਦਾ ਭਰੋਸਾ ਡੋਲਦਾ ਹੈ। ਔਰ ਇਸ ਸਚਾਈ ਨੂੰ ਜਿਹੜਾ ਛੇਤੀ ਕਬੂਲ ਕਰ ਲਵੇ, ਉਹਦਾ ਇਲਾਜ ਵੀ ਜਲਦੀ ਹੋ ਜਾਂਦਾ ਹੈ।